ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਧੂਪੱਤੀ ਬਰਨਾਲਾ ਵਿੱਚ ਪੜ੍ਹਦੀ ਹਾਂ ਅੱਜ ਸਾਨੂੰ ਦੱਸਿਆ ਗਿਆ ਕਿ ਜਦੋਂ ਮੌਕ ਟ੍ਰੇਨ ਹੁੰਦੀ ਹੈ ਤਾਂ ਅਸੀਂ ਆਪਣਾ ਬਚਾ ਅਤੇ ਆਪਣੇ ਆਸ-ਪਾਸ ਗੁੰਡੀਆਂ ਦਾ ਬਚਾ ਕਿਵੇਂ ਕਰ ਸਕਦੇ ਹਾਂ ਜਦੋਂ ਮੌਕ ਟ੍ਰੇਨ ਹੁੰਦੀ ਹੈ ਤਾਂ ਕਈ ਪਰਸਨ ਘਾਹਲ ਹੋ ਜਾਂਦੇ ਹਨ ਅਤੇ ਪਹਿਲਾਂ ਤਾਂ ਅਸੀਂ ਉਸਨੂੰ ਬਚਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਦੇਖਣਾ ਚਾਹੀਦਾ ਹੈ ਕਿ ਕਿ ਉਸ ਦੇ ਉਸ ਪਰਸਨ ਦੇ ਆਸ-ਪਾਸ ਕੋਈ ਖਤਰਾ ਤਾਂ ਨਹੀਂ ਹੈ ਕਿਸੇ ਪਾਸੇ ਅੱਗ ਤਾਂ ਨਹੀਂ ਲੱਗੀ ਜਾਂ ਉਹ ਕਿਸੇ ਬਿਜਲੀ ਦੇ ਖੰਭੇ ਕੋਲ ਤਾਂ ਨਹੀਂ ਹੈ ਜੇ ਆਸ-ਪਾਸ ਸਾਂਚਿਤਾ ਨਹੀਂ ਪਿਆ ਅਤੇ 15-7 ਤੋਂ 7 ਤੋਂ ਪਨਾ ਸੰਚੈਕ ਕਰਨਾ ਚਾਹੀਦਾ ਹੈ ਅਗਰ ਕੋਈ ਵੀ ਇਸ ਤਰ੍ਹਾਂ ਦੀ ਸਿਚੁਏਸ਼ਨ ਨਹੀਂ ਹੈ ਤਾਂ ਸਾਨੂੰ ਫਿਰ ਪਰਸਨ ਕੋਲ ਜਾ ਕੇ ਦੇਖਣਾ ਚਾਹੀਦਾ ਹੈ ਕਿ ਉਹ ਪਰਸਨ ਬੇਹੋਸ਼ ਹੈ ਜਾਂ ਜਾਗਦਾ ਹੈ ਇਸ ਨੂੰ ਅਗਰ ਤੁਹਾਨੂੰ ਕੋਈ ਪ੍ਰਾਲਾ ਕੀਤਾ ਜਾ ਰਿਹਾ ਤੁਹਾਨੂੰ ਜਾਣਕਾਰੀ ਦਿੱਤੀ ਜਾ ਰਹੀ ਕਿਸ ਤਰ੍ਹਾਂ ਲੱਗਦੀ ਹੈ ਵੀ ਜਾਣਕਾਰੀ ਕਿੰਨੀ ਇੰਪੋਰਟੈਂਟ ਹੈ ਇਹ ਜਾਣਕਾਰੀ ਸਾਡੇ ਲਈ ਬਹੁਤ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਕਿਉਂਕਿ ਇਸ ਨਾਲ ਸਿਰਫ ਅਸੀਂ ਆਪਣੇ ਹੀ ਨਹੀਂ ਬਲਕਿ ਆਪਣੇ ਆਸ-ਪਾਸ ਆਸ-ਪਾਸ ਦੇ ਲੋਕਾਂ ਦੀ ਵੀ ਜਾਨ ਬਚਾ ਸਕਦੇ ਹਾਂ ਇਸ ਸਿਚੁਏਸ਼ਨ 'ਚ ਸਾਨੂੰ ਬਿਲਕੁਲ ਵੀ ਡਰਨਾ ਨਹੀਂ ਚਾਹੀਦਾ ਡਰ ਕੇ ਆਪਣੇ ਘਰਾਂ ਦੇ ਅੰਦਰ ਨਹੀਂ ਰਹਿਣਾ ਚਾਹੀਦਾ ਸਗੋਂ ਦੇਖਣਾ ਚਾਹੀਦਾ ਹੈ ਕਿ ਅਸੀਂ ਇਸ ਸਿਚੁਏਸ਼ਨ ਵਿੱਚ ਆਪਣਾ ਬਚਾ ਕਿਵੇਂ ਕਰ ਸਕਦੇ ਹਾਂ ਇਹ ਖਾਸਾ ਹੈ ਕਿ ਇਹ ਆਪਰੇਸ਼ਨ ਸ਼ੀਲਡ ਦੇ ਤਹਤ ਲੋਪਨ ਉੱਪਰ ਡਾਇਰੈਕਸ਼ਨਾਂ ਆਈਆਂ ਨੇਗੀਆਂ ਇਹ ਡਿਸਟ੍ਰਿਕਟ ਬਰਨਾਲਾ ਦੇ ਵਿੱਚ ਆਪਣੀ ਤਿੰਨ ਮੌਕ ਡ੍ਰਿਲ ਹੋ ਰਹੀਆਂ ਨੇ ਇੱਥੇ ਇਹ ਆਪਣੀ ਜੋ ਸਭ ਤੋਂ ਪਹਿਲੀ ਮੌਕ ਡ੍ਰਿਲ ਹੈਗੀ ਇਹ ਗਵਰਨਮੈਂਟ ਸੀਨੀਅਰ ਸੈਂਟਰੀ ਸਪੋਰਟ ਸੰਬੰਧੀ ਪਟਵੰਥੀ ਹੋਈ ਹੈ ਜਿੱਥੇ ਵਿਧਿਆਰਥੀ ਆਪਣੀ ਪਲਾਨ ਸੀਗੀ 11 ਵਜੇ ਪਹਿਲੇ ਸਾਰੇ ਨੂੰ ਵੱਜੇ ਜਿਵੇਂ ਕਿ ਬੱਚਿਆਂ ਨੂੰ ਮਤਲਬ ਪਹਿਲੇ ਬਹੁਤ ਅੱਛੀ ਤਰ੍ਹਾਂ ਖਤਮ ਹੋਈ ਹੈ ਇਹ ਸਾਰੇ ਬੱਚੇ ਇੱਕ ਜਗ੍ਹਾ ਤੇ ਇਕੱਠੇ ਹੋ ਗਏ ਹੈਗੇ ਉੱਥੇ ਇਹਨਾਂ ਨੂੰ ਆਪਾ ਫਾਇਰ ਅਮਰਜੈਂਸੀ ਸਰਵਿਸ ਫਾਇਰ ਸਰਵਿਸ ਆਈ ਸੀ ਉਹਨਾਂ ਨੇ ਮਤਲਬ ਅੱਗ ਬੁਝਾ ਕੇ ਦਿਖਾਈ ਪ੍ਰੋਪਰ ਰੈਸਕਿਊ ਆਪਰੇਸ਼ਨ ਕੀਤਾ ਗਿਆ ਜਿਹਦੇ ਵਿੱਚ ਸਿਵਲ ਡਿਫੈਂਸ ਵੀ ਸ਼ਾਮਿਲ ਸੀਗੇ ਤੇ ਐਂਬੂਲੈਂਸ ਹੈਲਥ ਡਿਪਾਰਟਮੈਂਟ ਸ਼ਾਮਿਲ ਸੀਗਾ ਉਹਦੇ ਵਿੱਚ ਬੇਸਿਕ ਆਪਾ ਬੱਚਿਆਂ ਨੂੰ ਅਵੇਅਰ ਕੀਤਾ ਗਿਆ ਹੈਗਾ ਵੀ ਜੇ ਇਸ ਤਰ੍ਹਾਂ ਦੀ ਅਮਰਜੈਂਸੀ ਸਿਚੁਏਸ਼ਨ ਹੁੰਦੀ ਹੈ ਤਾਂ ਕਿ ਆਪਣਾ ਕੀ ਫਰਜ਼ ਹੈਗਾ ਤੇ ਕਿਸ ਤਰ੍ਹਾਂ ਆਪਣੀ ਮਤਲਬ ਕਿੰਨੀ ਤਿਆਰੀ ਐਡਮਿਨਿਸਟ ਇਹ ਬਸ ਇੱਕ ਪ੍ਰੀਕਾਊਸ਼ਨਰੀ ਮੈਜ਼ਰ ਹੈ ਇਹਦੇ ਵਿੱਚ ਕੁਝ ਨਹੀਂ ਹੈ ਮਤਲਬ ਪਾਣੀ ਪੌਣ ਦੀ ਕੋਈ ਜ਼ਰੂਰਤ ਨਹੀਂ ਹੈ ਬਲੈਕਆਊਟ ਹਮਜੀ ਰਾਤ ਨੂੰ 8:3 ਤੋਂ 9 ਦੇ ਵਿੱਚ ਅੱਧਾ ਘੰਟਾ ਬਲੈਕਆਊਟ ਅਬਜ਼ਰਵ ਕੀਤਾ ਜਾਏਗਾ ਇਸ ਸਟ੍ਰਕਚਰ ਦੇ ਵਿੱਚ ਸਭ ਤੋਂ ਵੱਡਾ ਤਾਂ ਇਹ ਹੈ ਵੀ ਕੋਈ ਪਾਣੀ ਪੌਣ ਦੀ ਜ਼ਰੂਰਤ ਨਹੀਂ ਹੈ ਇਹ ਜਸਟ ਇੱਕ ਪ੍ਰੀਕਾਊਸ਼ਨਾ ਜਿਵੇਂ ਕਿ ਅਪਰੇਸ਼ਨ ਸ਼ੀਲਡ ਹੈ ਠੀਕ ਹੈ ਦੂਸਰਾ ਇਹਦੇ ਵਿੱਚ ਇਹ ਹੈ ਵੀ ਤੁਸੀਂ ਜੋ ਲਾਈਟਸ ਹੈ ਬਿਲਕੁਲ ਬੰਦ ਕਰ ਰੱਖਣੀਆਂ ਕੋਈ ਇਨਵਰਟਰ ਕੋਈ ਜਨਰੇਟਰ ਯੂਜ਼ ਨਹੀਂ ਕਰਨਾ ਜੇਕਰ ਤੁਸੀਂ ਉਸ ਸਮੇਂ ਬਾਹਰ ਹੋ ਤਾਂ ਕੋਸ਼ਿਸ਼ ਕਰਨੀ ਹੈ ਤੁਸੀਂ ਘਰ ਚਲੇ ਜਾਣਾਗਾ ਛਿੜਕੀਆਂ ਚੰਗੀ ਤਰ੍ਹਾਂ ਬੰਦ ਕਰ ਲੈਣੀਆਂ ਨੇ ਪਰਦੇ ਵਗ ਮੇਨ ਕੋਸ਼ਿਸ਼ ਇਹ ਹੀ ਹੋਣੀ ਚਾਹੀਦੀ ਹੈ ਤੁਹਾਡੀ ਵੀ ਕੋਈ ਛੱਤ ਤੇ ਨਾ ਜਾਓ ਬਾਹਰ ਨਾ ਨਿਕਲੋ ਆਪਣੀ ਸੇਫ ਜਗ੍ਹਾ ਤੇ ਰਹੋ ਤੇ ਲਾਉਟਸ ਦੁਆਰਾ ਸਾਰੀਆਂ ਆਫਰ ਤੁਹਾਨੂੰ ਸਰ ਇਦਾਂ ਮੌਕਾ ਮਿਲਦਾ ਹੈ ਜੀ ਸਾਹਿਬ ਵੱਲੋਂ ਆਰਡਰ ਸੀਗੇ ਉਹ ਬੱਚਿਆਂ ਨੂੰ ਜਾ ਕੇ ਵੀ ਤੁਸੀਂ ਦੱਸੋ ਜਾਣਕਾਰੀ ਦਿਓ ਕਿ ਦੁਆਰਾ ਜਿੰਨੇ ਆਪਣੇ ਬਹਾਵਾਂ ਥੋੜਾ ਗਰਮ ਹੋ ਰਿਹਾ ਹੈਗਾ ਐਸਾ ਵੀ ਕੋਈ ਦਿੱਕਤ ਪ੍ਰੋਬਲਮ ਆਉਂਦੀ ਹੈ ਤਾਂ ਬੱਚਿਆਂ ਨੂੰ ਬਤਾਉਣਾ ਚਾਹੀਦਾ ਬੱਚੇ ਡਰ ਕੇ ਕੋਰਾ ਆ ਕੇ ਸਕੂਲ ਵਿੱਚ ਆ ਜਾਂ ਘਰੇ ਵੀ ਹੈ ਉਹ ਮਨਨ ਕੇ ਚੱਲ ਵੀ ਹੋਰ ਨੁਕਸਾਨ ਨਾਲੋਂ ਆਪਣਾ ਆਪ ਨੁਕਸਾਨ ਜਾ ਕੇ ਕਰਵਾ ਲੀਏ ਬੱਤੇ ਵਰਕੇ ਭਾਈ ਦੇ ਘਰ ਦੇ ਇੱਕ ਦੋ ਦਿਗ ਪੇ ਹੋ ਗਏ ਇਹ ਸਾਰੇ ਨੂੰ ਦੱਸਿਆ ਗਿਆ ਕਿ ਕੋਈ ਪੜਾਉਣ ਦੀ ਵਾਲੀ ਆਦਤ ਗਿਆ ਆਪ ਦਾ ਕੁਝ ਵੀ ਕੋਈ ਨਾਲ ਗੱਲ ਕਰ ਸਕਦੇ ਹੋ ਇਹਦਾ ਹੀ ਜਾਣਕਾਰੀ ਦਿੱਤੀ। ਬੱਚਿਆਂ ਨੂੰ ਸਾਰੇ ਇਹ ਵੀ ਦੱਸਿਆ ਵੀ ਤੁਸੀਂ ਜੇ ਕੋਈ ਤੁਹਾਨੂੰ ਵਹਿਰ ਹੁੰਦੀ ਹੈ ਉਦੋਂ ਟੀਚਰਾਂ ਨੇ ਵੀ ਇਹ ਗੱਲ ਕਈ ਬੱਚਿਆਂ ਨੂੰ ਵੀ ਕਹੀ ਆ ਕਿ ਤੁਸੀਂ ਪਹਿਲਾਂ ਤਾਂ ਸਾਰੇ ਬੋਰਡ ਲਵਾਓ ਸਕੂਲ ਦੇ ਵਿੱਚ ਵਹਿਰ ਦਾ ਐਂਬੂਲੈਂਸ ਦਾ ਪੁਲਿਸ ਵਾਲਾ ਨਾ ਸਾਰੇ ਨੰਬਰ ਹੋਣੇ ਚਾਹੀਦੇ ਫੋਨ ਦੇ ਤਾਂ ਨਹੀਂ ਘੁੜਾ ਦੇ ਵਿੱਚ ਆਪਾਂ ਨੰਬਰ ਹਰ ਕੋਈ ਨਹੀਂ ਭੁੱਲਿਆ ਨਾ ਜਿਵੇਂ ਹੋਰ ਵੀ ਆਪਣੇ ਧਿਆਨ ਚ ਰੱਖਣੇ ਆ।